ਇੱਕੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਪੂਰੇ ਇੰਟਰਨੈਟ ਦੇ ਉੱਪਰ, ਸਾਰੇ ਦੇ ਸਾਰੇ ਟੀਵੀ ਚੈਨਲਸ ਦੇ ਉੱਪਰ ਇੱਕ ਵੀਡੀਓ ਸਰਕੂਲੇਟ ਹੁੰਦਾ। ਉਹਦੇ ਵਿੱਚ ਇੱਕ ਲੜਕਾ, ਉਹਦੇ ਹੱਥ ਦੇ ਵਿੱਚ ਇੱਕ ਬੰਦੂਕ ਫੜੀ ਹੋਈ ਹੈ, ਨਾਲ ਉਹਦੇ ਇੱਕ ਲੇਡੀ ਖੜੇ ਆ। ਉਹ ਲੇਡੀ ਉਹਨੂੰ ਬਾਰ-ਬਾਰ ਕਿਸੇ ਜਗ੍ਹਾ ਵੱਲ ਨੂੰ ਇਸ਼ਾਰਾ ਕਰ ਰਹੇ ਆ ਤੇ ਜਿੱਧਰ ਨੂੰ ਉਹ ਲੇਡੀ ਇਸ਼ਾਰਾ ਕਰ ਰਹੇ ਆ, ਉਧਰ ਨੂੰ ਹੀ ਉਹ ਜਿਹੜਾ ਨੌਜਵਾਨ ਆ, ਉਹ ਗੋਲੀਆਂ ਚਲਾ ਰਿਹਾ। ਪ੍ਰਾਂਤ ਹੈਗਾ ਮੱਧ ਪ੍ਰਦੇਸ਼, ਪਿੰਡ ਦਾ ਨਾਮ ਹੈਗਾ ਲੇਪਾ ਬਿਦੋਸਾ। ਦੋ ਪਰਿਵਾਰ ਨੇ ਇਕੱਠੇ, ਉਹਨਾਂ ਦੇ ਘਰ ਨੇ ਨਾਲ ਨਾਲ। ਇੱਕ ਪਰਿਵਾਰ ਹੈਗਾ ਧੀਰ ਸਿੰਘ ਦਾ, ਦੂਸਰਾ ਹੈਗਾ ਗਜੇਂਦਰ ਸਿੰਘ ਦਾ। ਦੋਨੇ ਪਰਿਵਾਰਾਂ ਦੀਆਂ ਜਿਹੜੀਆਂ ਔਰਤਾਂ ਨੇ, ਉਹਨਾਂ ਦੇ ਵਿੱਚ ਕੋਈ ਲੜਾਈ ਹੁੰਦੀ ਆ ਪਾਣੀ ਦੇ ਮਸਲੇ ਨੂੰ ਲੈ ਕੇ। ਇਹ ਲੜਾਈ ਪਹਿਲਾਂ ਤੂੰ ਤੜਾਕ ਤੂੰ ਤੜਾਕ ਤੋਂ ਗਾਲਾਂ ਤੱਕ ਹੁੰਦੀ ਆ, ਗਾਲਾਂ ਤੋਂ ਵੱਧਦੀ ਵੱਧਦੀ ਫਾਈਨਲੀ ਦਿਨ ਆਉਂਦਾ ਵੀਹ ਦਸੰਬਰ ਦੋ ਹਜ਼ਾਰ ਤੇਰਾਂ ਦਾ। ਗਜਿੰਦਰ ਸਿੰਘ ਤੇ ਗਜਿੰਦਰ ਸਿੰਘ ਦਾ ਇੱਕ ਸਾਥੀ ਆ, ਉਹਦਾ ਨਾਮ ਆ ਰਣਜੀਤ ਸਿੰਘ। ਇਹ ਦੋਨੇ ਧੀਰ ਸਿੰਘ ਦੇ ਪਰਿਵਾਰ ਦੇ ਉੱਪਰ ਹਮਲਾ ਕਰਦੇ ਆ ਤੇ ਇਸ ਹਮਲੇ ਦੇ ਵਿੱਚ ਧੀਰ ਸਿੰਘ ਦੇ ਦੋਨੇ ਮੁੰਡੇ, ਇਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਗਜਿੰਦਰ ਸਿੰਘ ਕੀ ਕਰਦਾ? ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਮੱਧ ਪ੍ਰਦੇਸ਼ ਦੇ ਇਸ ਪਿੰਡ ਨੂੰ ਛੱਡ ਦਿੰਦਾ ਤੇ ਗੁਜਰਾਤ ਦੇ ਵਿੱਚ ਮੂਵ ਹੋ ਜਾਂਦਾ, ਅਹਿਮਦਾਬਾਦ। ਹੁਣ ਮਰਨ ਵਾਲਿਆਂ ਦੇ ਵਿੱਚੋਂ ਜੋ ਵੀਰਭਾਨ ਸੀ, ਉਹਦਾ ਇੱਕ ਬਾਰਾਂ ਸਾਲ ਦਾ ਬੇਟਾ ਸੀ ਉਸ ਟਾਈਮ ਦੇ ਉੱਪਰ, ਉਹਦਾ ਨਾਮ ਸੀ ਅਜੀਤ ਸਿੰਘ। ਅਜੀਤ ਦੇ ਮਦਰ ਸੀਗੇ ਪੁਸ਼ਪਾ। ਬਾਰਾਂ ਸਾਲ ਦੇ ਅਜੀਤ ਸਿੰਘ ਨੂੰ ਪੁਸ਼ਪਾ ਅਜੀਤ ਦੇ ਪਿਤਾ ਦੀ ਚਿਖਾ ਦੇ ਉੱਪਰ ਇਹ ਸਹੁੰ ਚੁਕਵਾਉਂਦੇ ਆ ਕਿ ਜੇ ਤੇਰੇ ਅੰਦਰ ਆਪਣੇ ਪਿਓ ਦਾ ਇੱਕ ਛੋਟਾ ਜਿਹਾ ਅੰਸ਼ ਵੀ ਹੈਗਾ ਤਾਂ ਤੂੰ ਇਹਦਾ ਬਦਲਾ ਲੈਣਾ ਵਾ। ਇਹ ਜਿਹੜੇ ਲੋਕਾਂ ਨੇ ਤੇਰੇ ਪਿਓ ਨੂੰ ਤੇ ਤੇਰੇ ਤਾਏ ਨੂੰ ਕਤਲ ਕੀਤਾ, ਤੂੰ ਉਹਨਾਂ ਨੂੰ ਜਿਉਂਦਾ ਨਹੀਂ ਛੱਡਣਾ। ਅਜੀਤ ਨੂੰ ਉਹਦੇ ਮਦਰ ਪੁਸ਼ਪਾ ਨੇ ਇੰਨਾ ਕੁ ਜ਼ਿਆਦਾ ਮੋਟੀਵੇਟ ਕੀਤਾ, ਕਹਿ ਲਓ, ਜੋ ਮਰਜ਼ੀ ਕਹਿ ਲਓ, ਉਕਸਾਇਆ ਕਹਿ ਦਿੰਨੇ ਆ, ਕਿ ਉਹਨਾਂ ਦੇ ਘਰ ਦੇ ਅੰਦਰ ਜਦੋਂ ਇਹ ਦੋ ਹਜ਼ਾਰ ਤੇਈ ਵਾਲੀ ਵਾਰਦਾਤ ਹੁੰਦੀ ਆ, ਜਦੋਂ ਪੁਲਿਸ ਅੰਦਰ ਘਰ ਦੇ ਜਾਂਦੀ ਹੈ, ਤਾਂ ਉੱਥੇ ਘਰ ਦੀਆਂ ਕੰਧਾਂ ਦੇ ਉੱਤੇ ਹਰ ਕਿਤੇ ਲਿਖਿਆ ਹੋਇਆ ਸੀਗਾ ਕਿ ਮੇਰੇ ਪਿਓ ਦੇ ਕਾਤਲਾਂ ਨੇ ਇੱਕ ਦਿਨ ਮਰਨਾ ਹੀ ਮਰਨਾ। ਹੁਣ ਆ ਗਿਆ ਦੋ ਹਜ਼ਾਰ ਤੇਈ। ਹੁਣ ਅਜੀਤ ਸਿੰਘ ਦੀ ਉਮਰ ਆ ਬਾਈ ਸਾਲ ਦੀ। ਤਾਂ ਫਾਈਨਲੀ ਦਿਨ ਆਉਂਦਾ ਵੀਹ ਅਕਤੂਬਰ ਦੋ ਹਜ਼ਾਰ ਤੇਈ ਦਾ। ਇਸ ਦਿਨ ਇਹ ਪੂਰਾ ਦਾ ਪੂਰਾ ਕੁਨਬਾ, ਪੂਰਾ ਦਾ ਪੂਰਾ ਪਰਿਵਾਰ ਗਜਿੰਦਰ ਸਿੰਘ ਦਾ, ਇਹ ਸਾਰੇ ਜਾਣੇ ਚੱਲ ਪੈਂਦੇ ਨੇ ਰਾਤ ਨੂੰ ਵਾਪਸ ਆਪਣੇ ਪਿੰਡ ਲੇਪਾ ਬਿਦੋਸਾ ਦੇ ਵੱਲ। ਇਹ ਲੋਕ ਆਪਦੇ ਘਰ ਦੇ ਬਿਲਕੁਲ ਸਾਹਮਣੇ ਪਹੁੰਚਦੇ ਆ। ਇੰਨੇ ਟਾਈਮ ਦੇ ਵਿੱਚ ਹੀ ਦੂਸਰੇ ਘਰ ਦੇ ਵਿੱਚੋਂ ਬਾਹਰ ਨਿਕਲਦੇ ਆ ਪੁਸ਼ਪਾ, ਉਹਦਾ ਬੇਟਾ ਅਜੀਤ ਸਿੰਘ, ਕੁਝ ਹੋਰ ਉਹਨਾਂ ਦੇ ਸਾਥੀ। ਉਹਨਾਂ ਸਾਰਿਆਂ ਦੇ ਕੋਲੇ ਬੰਦੂਕਾਂ ਨੇ, ਕੁਛ ਇੱਕ ਦੇ ਕੋਲੇ ਦਨਾਲੀਆਂ ਨੇ। ਪੁਸ਼ਪਾ ਉੱਥੇ ਖੜ ਕੇ ਆਪਣੇ ਬੇਟੇ ਅਜੀਤ ਨੂੰ ਕੱਲੇ-ਕੱਲੇ ਬੰਦੇ ਦੇ ਵੱਲ ਇਸ਼ਾਰਾ ਕਰ ਕਰਕੇ ਇਹ ਦੱਸਦੇ ਆ ਕਿ ਆ ਫਲਾਣਾ ਸੀ, ਆ ਫਲਾਣਾ ਸੀ, ਆ ਫਲਾਣਾ ਸੀ, ਇਹਨਾਂ ਸਾਰਿਆਂ ਨੂੰ ਗੋਲੀਆਂ ਮਾਰ। ਅਜੀਤ ਸਿੰਘ ਗੋਲੀਆਂ ਭਰਦਾ ਆਪਦੀ ਬੰਦੂਕ ਦੇ ਵਿੱਚ ਤੇ ਜਿਹਦੇ ਜਿਹਦੇ ਵੱਲ ਇਸ਼ਾਰਾ ਹੁੰਦਾ, ਉਹਦੇ ਉਹਦੇ ਉਹ ਗੋਲੀਆਂ ਮਾਰੀ ਜਾਂਦਾ ਵਾ। ਅਗਲੇ ਕੁਝ ਮਿੰਟ ਇਹ ਸਾਰੀ ਦੀ ਸਾਰੀ ਗੋਲੀਬਾਰੀ ਚੱਲਦੀ ਆ। ਜਦੋਂ ਤੱਕ ਇਹ ਸਾਰਾ ਕੁਝ ਰੁਕਦਾ ਵਾ, ਉਦੋਂ ਤੱਕ ਗਜਿੰਦਰ ਸਿੰਘ ਦੀਆਂ ਤਿੰਨ ਨੂੰਹਾਂ ਤੇ ਇੱਕ ਬੇਟਾ ਤੇ ਖੁਦ ਗਜਿੰਦਰ ਸਿੰਘ ਮਰ ਚੁੱਕੇ ਹੁੰਦੇ ਆ, ਉਹਨਾਂ ਦਾ ਕਤਲ ਹੋ ਚੁੱਕਿਆ। ਤੇ ਇਹਨਾਂ ਤੋਂ ਬਿਨਾਂ ਉਹਦੇ ਦੂਸਰੇ ਦੋ ਬੇਟੇ ਬਹੁਤ ਹੀ ਸੀਰੀਅਸ ਜ਼ਖਮੀ ਹੁੰਦੇ ਆ। ਇੱਕ ਹੋਰ ਸਾਥੀ ਗਜਿੰਦਰ ਦਾ, ਉਹ ਵੀ ਇਹਦੇ ਵਿੱਚ ਕਤਲ ਹੁੰਦਾ।